ਪਰ ਮੈਂ ਚਾਹੁੰਦਾ ਨਹੀਂ ਸੀ ਬੋਲਣਾ, ਪਰ ਤੁਸੀਂ ਮੈਨੂੰ ਮਜਬੂਰ ਕਰ ਦਿੱਤਾ ਕਿ ਅੱਜ ਕਿੰਨਵੇਂ ਬੱਚੇ ਦੀ ਮੌਤ ਇੰਤਜ਼ਾਰ ਕਰ ਰਹੀ ਹੈ ਕਿ ਜਿਹਦਾ ਪੂਰਾ ਅੰਗ ਸਰੀਰ ਖਤਮ ਹੋ ਗਿਆ, ਟੀਕੇ ਲਾ ਲਾ ਕੇ, ਨਸ਼ਾ ਲੈ ਲੈ ਕੇ ਉਹਦਾ ਸਰੀਰ ਦਾ ਕੋਈ ਅੰਗ ਨਹੀਂ ਚੱਲ ਰਿਹਾ। 21 ਸਾਲ ਦਾ ਬੱਚਾ ਜਿਹੜਾ ਇਸ ਦੁਨੀਆ ਤੋਂ ਪਰਮਾਤਮਾ ਨਾਲ ਲੜਾਈ ਲੜ ਰਿਹਾ, 21 ਸਾਲ 2 ਮਹੀਨੇ 17 ਦਿਨ ਦਾ ਬੱਚਾ ਜੋ। ਤੇ ਇਸ ਕਰਕੇ ਇਹ ਮੇਰਾ ਵੀਡੀਓ ਥੋੜਾ ਜਿਹਾ ਇਸ ਕਰਕੇ ਮਨ ਦੁਖੀ ਨਾਲ ਰੋਜ਼ ਬੋਲ ਰਹੇ ਆ ਕਿ ਯਾਰ ਕਿਤੇ ਨਾ ਕਿਤੇ ਕਿਸੇ ਦੀ ਆਤਮਾ ਜਾਗ ਜਾਏ, police ਦੀ ਆਤਮਾ ਜਾਗ ਜਾਵੇ ਕਿ ਜਿਹੜੇ ਹਲਕੇ ਦੇ ਚੌਂਕੀ ਇੰਚਾਰਜ ਲਾ ਦਿੱਤੇ ਆ, ਪੈਸੇ ਵਸੂਲੀ ਕਰਨ ਵਾਲੇ ਹਲਕਿਆਂ ਦੇ ਐਸਐਚਓ ਲਾ ਦਿੱਤੇ ਆ, ਇਹ ਉਹਨਾਂ ਦਾ ਹਲਕੇ ਦਾ ਬੱਚਾ ਹੈ ਕਿ ਭਾਰਗੋ ਨਗਰ ਤੋਂ ਚਾਲੂ ਹੋਇਆ ਸੀ ਕੰਮ, ਬਸਤੀ ਦਾਨਿਸ਼ਮੰਦਾ, ਬਸਤੀ ਸ਼ੇਖ ਪਹੁੰਚ ਗਿਆ, ਬਸਤੀ ਸ਼ੇਖ ਤੋਂ ਬਸਤੀ ਬਾਵਾ ਖੇਲ ਪਹੁੰਚ ਗਿਆ, ਬਸਤੀ ਬਾਵਾ ਖੇਲ ਤੋਂ ਹੁਣ ਸਾਡੇ ਕੋਲ ਰਾਜਨ ਕਲੋਨੀ ਦੇ ਵਿੱਚ ਵੀ ਇਹ ਬੱਚਾ ਅੱਜ ਜਿਹੜਾ ਲਾਸਟ ਸਮੇਂ ਦਾ ਇੰਤਜ਼ਾਰ ਦੀ ਲੜਾਈ ਲੜ ਰਿਹਾ। ਪਰ ਮੈਂ ਉਸ ਦੇ ਜਾਣ ਦੀ ਪਰਮਾਤਮਾ ਦੇ ਅੱਗੇ ਕਦੀ ਦੁਆ ਨਹੀਂ, ਇਹੀ ਕਹਾਂਗਾ ਕਿ ਉਹਦੀ ਲੰਬੀ ਆਯੂ ਕਰੋ। ਮੈਂ ਉਸ ਪਰਿਵਾਰ ਨੂੰ ਇਹ ਦੱਸਦਾ ਕਿ ਜੇ ਮੇਰੀ ਕੋਈ ਮਦਦ ਦੀ ਲੋੜ ਹੈ, ਅਸੀਂ ਉਸ ਬੱਚੇ ਲਈ ਫਿਰ ਵੀ ਕਰਨ ਨੂੰ ਤਿਆਰ ਹੈ, ਪਰ ਉਹਨੂੰ ਡਾਕਟਰ ਹੀ ਨਹੀਂ ਲੈ ਰਹੇ। ਕਿੱਦਾਂ ਦੇ ਹਾਲਾਤ ਹੋਣਗੇ, ਕਿੱਦਾਂ ਦਾ ਨਸ਼ਾ ਕੀਤਾ ਹੋਏਗਾ, ਕਿੱਦਾਂ ਦੇ ਨਾਲ ਲੜਾਈ ਲੜਿਆ ਹੋਏਗਾ ਕਿ ਅੱਜ ਡਾਕਟਰ ਹੀ ਜਵਾਬ ਦੇ ਰਿਹਾ, ਐਡਮਿਟ ਹੀ ਨਹੀਂ ਕਰ ਸਕਦੇ ਕਿ ਸਰੀਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਜਾਨ ਹੀ ਨਹੀਂ ਹੈ। ਕਿਹੜੀ ਨਾੜ 'ਚ ਜਾ ਕੇ ਗਲੂਕੋਜ਼ ਲਗਾਈਏ, ਕੁਛ ਨਹੀਂ ਲੱਭ ਰਿਹਾ। ਇਸ ਕਰਕੇ ਮੈਂ ਤੁਹਾਡੇ ਵਿੱਚ ਇਸ ਲਾਈਵ ਵਿੱਚ ਆਇਆ ਕਿ ਮੈਂ ਜਲੰਧਰ police ਕਮਿਸ਼ਨਰ ਸਾਹਿਬ, ਮੈਂ ਤੇ ਤਿਆਰੀ ਕਰ ਲਈ ਹੈ ਤੇ ਮੈਂ ਆਪਣੇ ਸਾਥੀਆਂ ਕੋਲ ਸਹਿਯੋਗ ਮੰਗਣ ਲੱਗਾ ਕਿ ਉਸ ਪਰਿਵਾਰ ਦੀ ਮਦਦ ਕਰਨ ਦੇ ਲਈ ਤੁਸੀਂ ਸਾਰੇ ਜਣੇ ਆਓ, ਜਿਸ ਜਿਸ ਵੀ ਰੂਪ ਨਾਲ ਉਸ ਪਰਿਵਾਰ ਦੀ ਮਦਦ ਕਰ ਸਕਦੇ ਆ। ਪਰਮਾਤਮਾ ਕਰੇ ਉਹਨਾਂ ਦੇ ਬੱਚੇ ਦੀ ਉਮਰ ਲੰਬੀ ਹੋਵੇ। ਜੇ ਕਿਸੇ ਨਾਲ ਖੁਦਾ ਨਾ ਖਾਸਤਾ 1% ਵੀ ਉਹਦੇ ਪਰਿਵਾਰ ਨਾਲ ਧੱਕਾ ਹੋ ਗਿਆ ਨਾ, ਤੇ ਨਸ਼ਾ ਵੇਚਣ ਵਾਲੇ ਜਦ ਤੱਕ ਜੇਲ੍ਹ ਨਹੀਂ ਜਾਣਗੇ ਨਾ, ਤੇ ਉਸ ਬੱਚੇ ਦੀ ਮੈਂ ਲੜਾਈ ਲੜਾਂਗਾ। ਇਹ ਹੁਣ ਸੰਘਰਸ਼ ਕਿੱਥੇ ਜਾਂਦਾ ਹੈ, ਇਹ police ਦੇਖੇ, ਪ੍ਰਸ਼ਾਸਨ ਦੇਖੇ, ਸਰਕਾਰ ਦੇਖੇ ਕਿ ਇਹਦਾ ਜਿਹੜਾ ਮੋੜ ਕਿੱਧਰ ਮੁੜਦਾ ਹੈ। ਮੈਨੂੰ ਨਾ ਕੋਈ ਡਰ ਹੈ, ਨਾ ਕੋਈ ਮੈਨੂੰ ਕਿਸੇ ਦਾ ਕੋਈ ਧਮਕੀਆਂ ਦਾ, ਨਾ ਕਿਸੇ ਦਾ ਦਬਾਅ ਹੈ। ਪਰ ਮੈਂ ਬੜਾ ਸਮਝਾਇਆ ਸੀ, 10 ਦਿਨ ਨੂੰ ਤੁਹਾਡੇ ਸਿਰ ਤੇ ਜੂੰ ਨਹੀਂ ਰੜਕੀ। ਤੁਸੀਂ ਆਪਣੇ ਅਫਸਰਾਂ ਨੂੰ ਘਰਾਂ 'ਚ ਭੇਜ ਕੇ ਬਿਆਨ ਦੋ ਲੈਂਦੇ ਹੋ, ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ ਤੇ ਫਾਈਲ ਬੰਦ। ਨਸ਼ਾ ਵੇਚਣ ਵਾਲੇ ਲੋਕ ਆਪਣੇ ਆਪ ਨੂੰ ਬਿਲਕੁਲ ਸੇਫ ਸਮਝਦੇ ਆ, ਕਿਉਂਕਿ ਉਹਨਾਂ ਦੇ ਉੱਤੇ ਸਰਕਾਰ ਦਾ ਹੱਥ ਹੈ, ਅੱਜ ਮੰਤਰੀਆਂ ਦਾ, ਐਮਐਲਏ ਦਾ ਹੱਥ ਹੈ, ਤੇ ਉਹ ਨਸ਼ਾ ਜ਼ਿਆਦਾ ਹੀ ਵੇਚਣਗੇ। ਤੇ ਜੇ ਜ਼ਰੂਰਤ ਪਈ, ਨਸ਼ਾ ਵੇਚਣ ਵਾਲੇ ਦੀ ਫੋਟੋਆਂ ਚਾਹੀਦੀਆਂ ਹੋਣਗੀਆਂ, ਤਸਵੀਰਾਂ ਚਾਹੀਦੀਆਂ, ਉਹਨਾਂ ਦੀ ਵੀਡੀਓ ਚਾਹੀਦੀਆਂ, ਜਿਹਨਾਂ ਲੋਕਾਂ ਨੂੰ ਹੱਥ ਨਹੀਂ ਪੈ ਰਿਹਾ, ਜਿਹੜੇ ਗੁੰਡੇ ਲੋਕ ਅੱਜ ਗੈਂਗਸਟਰ ਮੇਰੇ ਹਲਕੇ ਦੇ ਵਿੱਚ ਘੁੰਮ ਰਹੇ ਆ ਖੁੱਲੇ, ਉਹਨਾਂ ਦੇ ਵੀ ਐਵੀਡੈਂਸ ਦੇ ਦਿਆਂਗਾ। ਕਿਉਂਕਿ ਹਰ ਥਾਂ ਤੇ police ਬਾਅਦ ਚ ਕਹਿ ਦਿੰਦੀ ਨਾ ਕਿ ਸਾਡੇ ਕੋਲ ਐਵੀਡੈਂਸ ਨਹੀਂ ਹੈ। ਪਰ ਬਾਕੀ ਮੇਰੀ ਜਿਹੜੀ ਕੋਸ਼ਿਸ਼ ਸੀ ਦੋਸਤੋ, ਮੈਂ ਕਦੀ ਵੀ ਐਵੀਡੈਂਸ ਤੋਂ ਬਿਨਾਂ ਰਹਿੰਦਾ ਨਹੀਂ ਹੈ।